ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੋ ਕਲਰਾਂ ਦਾ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਬਣਾ ਸਕਦੇ ਹੋ। ਮੈਂ ਇੱਥੇ ਵਾਈਟ ਔਰ ਰੈੱਡ ਦਾ ਬਣਾਇਆ। ਤੁਸੀਂ ਕੋਈ ਵੀ ਕਲਰ ਕੰਬੀਨੇਸ਼ਨ ਕਰਕੇ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਨੂੰ ਬਣਾਉਣ ਦੇ ਲਈ ਕੁੰਡੇ ਰੱਖਣੇ ਆ ਤੁਸੀਂ ਨੇ ਦੋ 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 ਕੁੰਡਿਆਂ ਦੇ ਹਿਸਾਬ ਨਾਲ ਇਹਦੇ ਕਿੰਨੇ ਮਰਜ਼ੀ ਕੁੰਡੇ ਆਪਾਂ ਰੱਖ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਸ ਤਰ੍ਹਾਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਦੋ ਕੁੰਡੇ ਸਿੱਧੇ। ਇੱਥੇ ਮੈਂ ਐਕਸਟਰਾ ਕੁੰਡਾ ਨਹੀਂ ਰੱਖਿਆ, ਜੇ ਤੁਸੀਂ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇੱਥੋਂ ਆਪਾਂ ਨੇ ਕੁੰਡੇ ਦੇ ਵਿੱਚ ਨਹੀਂ ਪਾਉਣਾ, ਇੱਥੋਂ ਵਿਚਾਲੋਂ ਦੋ ਹੋਲ ਛੱਡਣੇ ਆ, ਇੱਕ, ਦੋ ਤੇ ਤਿੰਨ। ਤੀਜੇ ਹੋਲ ਵਿੱਚ ਦੀ ਇੱਕ ਆਪਾਂ ਨੇ ਐਕਸਟਰਾ ਲੂਪ ਲੈਣੀ ਆ, ਇਹਨੂੰ ਢਿੱਲਾ ਹੀ ਰੱਖਣਾ। ਫਿਰ ਦੋ ਕੁੰਡੇ ਸਿੱਧੇ, ਫਿਰ ਇੱਥੋਂ ਤੀਜੇ ਹੋਲ ਵਿੱਚ ਦੀ ਆਪਾਂ ਨੇ ਲੂਪ ਲੈਣੀ ਹੈ, ਇੱਕ, ਦੋ, ਤਿੰਨ, ਇਸ ਤਰ੍ਹਾਂ। ਫਿਰ ਦੋ ਕੁੰਡੇ ਸਿੱਧੇ, ਫਿਰ ਉਸੇ ਤਰ੍ਹਾਂ ਹੀ ਤੀਜੇ ਹੋਲ ਵਿੱਚੋਂ ਦੀ ਇੱਕ, ਦੋ, ਤਿੰਨ। ਤੀਜੇ ਹੋਲ ਵਿੱਚੋਂ ਦੀ ਆਪਾਂ ਨੇ ਇੱਕ ਲੂਪ ਲੈਣੀ ਆ, ਦੋ ਕੁੰਡੇ ਸਿੱਧੇ। ਪੂਰੀ ਸਿਲਾਈ 'ਚ ਆਪਾਂ ਇਹੀ ਰਿਪੀਟ ਕਰਨਾ, ਇੱਕ ਹੋਲ, ਦੋ ਹੋਲ, ਤਿੰਨ। ਤੀਜੇ ਹੋਲ ਵਿੱਚੋਂ ਦੀ ਆਪਾਂ ਇਸ ਤਰ੍ਹਾਂ ਲੂਪ ਲੈਣੀ ਆ, ਇੱਕ, ਦੋ, ਤੀਜੇ ਹੋਲ ਵਿੱਚੋਂ ਦੀ ਆਪਾਂ ਨੇ ਇੱਕ ਲੂਪ ਲੈਣੀ ਆ ਇਸ ਤਰ੍ਹਾਂ। ਫਿਰ ਦੋ ਕੁੰਡੇ ਸਿੱਧੇ, ਤੀਜੇ ਹੋਲ ਵਿੱਚੋਂ ਦੀ ਇਸ ਤਰ੍ਹਾਂ ਲੂਪ ਲੈਣੀ ਹੈ, ਦੋ, ਇੱਕ, ਦੋ, ਤਿੰਨ। ਤੀਜੇ ਹੋਲ ਵਿੱਚੋਂ ਦੀ ਲੂਪ ਲੈਣੀ ਆ, ਦੋ ਕੁੰਡੇ ਸਿੱਧੇ, ਤੀਜੇ ਹੋਲ ਵਿੱਚੋਂ ਦੀ ਆਪਾਂ ਇੱਥੇ ਲੂਪ ਲਵਾਂਗੇ। ਦੋ, ਤੀਜੇ ਹੋਲ ਵਿੱਚੋਂ ਦੇਖੋ, ਇੱਕ, ਦੋ, ਤਿੰਨ।
ਇੱਕ, ਦੋ, ਤੀਜੇ ਹੋਲ ਵਿੱਚੋਂ ਦੀ ਲੂਪ ਲਵਾਂਗੇ ਇਸ ਤਰ੍ਹਾਂ। ਲਾਸਟ ਵਿੱਚ ਦੋ ਕੁੰਡੇ ਸਿੱਧੇ। ਠੀਕ ਹੈ, ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਠੀਕ ਹੈ, ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਬਾਰਡਰ ਤੋਂ ਬਾਅਦ ਇੱਥੇ ਆਪਾਂ ਨੇ ਬੁਣਤੀ ਪਾਉਣੀ ਹੈ, ਉਦੋਂ ਤੁਸੀਂ ਇੱਕ ਸਿਲਾਈ ਇੱਥੇ ਬੇਸਿਕ ਹੈ ਨਾ ਪਲੇਨ ਵੀ ਪਾ ਸਕਦੇ ਹੋ। ਜੇ ਨਹੀਂ ਪਾਉਣੀ ਤਾਂ ਤੁਸੀਂ ਨਾ ਵੀ ਪਾਇਓ। ਦੂਜੀ ਸਿਲਾਈ ਪੁੱਠੀ ਸਾਈਡ ਤੋਂ ਧਿਆਨ ਨਾਲ ਦੇਖਿਓ, ਦੋ ਕੁੰਡੇ ਸਿੱਧੇ, ਇੱਕ ਜਿਹੜਾ ਲੂਪ ਵਾਲਾ ਕੁੰਡਾ ਉਹਨੂੰ ਇੱਦਾਂ ਹੀ ਸਲਿੱਪ ਕਰਨਾ, ਦੋ ਕੁੰਡੇ ਸਿੱਧੇ, ਸੋਰੀ ਪੁੱਠੇ, ਪੁੱਠੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਪੁੱਠੇ ਹੀ ਪਾਉਣਾ। ਲੂਪ ਵਾਲੇ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਲੂਪ ਵਾਲੇ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਇਹ ਲੂਪ ਵਾਲੇ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਲੂਪ ਵਾਲੇ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਲੂਪ ਵਾਲੇ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਦੋ ਕੁੰਡੇ ਪੁੱਠੇ, ਲਾਸਟ ਵਿੱਚ ਵੀ ਦੋ ਕੁੰਡੇ ਪੁੱਠੇ। ਹੁਣ ਆਪਾਂ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਤੀਜੀ ਸਿਲਾਈ ਹੈ। ਤੀਜੀ ਸਿਲਾਈ ਧਿਆਨ ਨਾਲ ਦੇਖਿਓ, ਇੱਕ ਕੁੰਡਾ ਸਿੱਧਾ, ਫਿਰ ਜਿਹੜਾ ਆਪਣਾ ਇਹ ਲੂਪ ਵਾਲਾ ਕੁੰਡਾ, ਇਹਨੂੰ ਪਹਿਲਾਂ ਤਾਂ ਇਸ ਸਾਈਡ ਇੱਕ ਕੁੰਡੇ ਨਾਲ ਸਿੱਧਾ ਇਸ ਤਰ੍ਹਾਂ ਬਣਾ ਦੇਣਾ, ਫਿਰ ਇਹ ਲੂਪ ਵਾਲੇ ਕੁੰਡੇ ਨੂੰ ਇਸ ਸਿਲਾਈ ਤੇ ਚੱਕ ਕੇ ਇੱਧਰ ਲਿਆ ਕੇ ਫਿਰ ਇਹਨੂੰ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕਰ ਦੇਣਾ ਇਸ ਤਰ੍ਹਾਂ। ਪਹਿਲਾਂ ਇਹਨੂੰ ਇੱਧਰਲੇ ਕੁੰਡੇ ਨਾਲ ਬੁਣਨਾ, ਫਿਰ ਬੁਣੇ ਹੋਏ ਲੂਪ ਨੂੰ ਚੱਕ ਕੇ ਫਿਰ ਉਹਨੂੰ ਦੂਜੇ ਕੁੰਡੇ ਨਾਲ ਲਾ ਕੇ ਬੈਕ ਸਾਈਡ ਤੋਂ ਦੋ ਦਾ ਇੱਕ, ਇਸ ਤਰ੍ਹਾਂ ਹੀ ਡਿਜ਼ਾਈਨ ਬਣਦਾ ਜਾਊਗਾ। ਪਹਿਲਾਂ ਇੱਧਰਲੇ ਨਾਲ ਦੋ ਦਾ ਇੱਕ, ਫਿਰ ਇਹਨੂੰ ਇੱਧਰ ਚੱਕਿਆ, ਇੱਧਰਲੇ ਨਾਲ ਦੋ ਦਾ ਇੱਕ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਹੀ ਈਜੀ ਆ, ਬਣਿਆ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਪੂਰੀ ਸਿਲਾਈ 'ਚ ਆਪਾਂ ਇੱਦਾਂ ਹੀ ਰਿਪੀਟ ਕਰਨਾ ਇਸ ਤਰ੍ਹਾਂ।
ਲਾਸਟ ਵਾਲਾ ਸਿੱਧਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਸਿੱਧੀ ਸਾਈਡ ਤੋਂ, ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਸ ਇਸ ਤਰ੍ਹਾਂ ਇਹ ਡਿਜ਼ਾਈਨ ਜਿਹੜਾ ਕੰਪਲੀਟ ਹੋ ਗਿਆ। ਹੁਣ ਆਪਾਂ ਇੱਥੇ ਵਾਈਟ ਕਲਰ ਐਡ ਕਰਾਂਗੇ ਦੁਬਾਰਾ ਤੋਂ। ਹੁਣ ਦੇਖੋ, ਇੱਕ ਵਾਰ ਤੁਹਾਨੂੰ ਰਿਪੀਟ ਕਰਕੇ ਦੱਸ ਦਿੰਦੇ ਹਾਂ। ਇੱਕ ਸਿਲਾਈ ਬੁਣਨਾ ਸੇਮ ਹੈ, ਪਰ ਚਾਰ ਸਿਲਾਈਆਂ ਤੋਂ ਬਾਅਦ ਜਿਹੜਾ ਕਲਰ ਚੇਂਜ ਹੋ ਜਾਂਦਾ ਇਹਦਾ। ਜੀ, ਦੋ ਕੁੰਡੇ ਸਿੱਧੇ ਬਣਾਉਣੇ, ਦੋ ਤੋਂ ਬਾਅਦ ਤੀਸਰੇ ਹੋਲ 'ਚੋਂ ਇੱਕ, ਦੋ, ਤਿੰਨ, ਠੀਕ ਹੈ ਜੀ। ਤੀਜੇ ਹੋਲ 'ਚੋਂ ਇਹਦੇ ਵਿੱਚੋਂ ਇੱਥੋਂ ਲੂਪ ਬਣਾਉਣਾ, ਇੱਕ, ਦੋ, ਇਸ ਤਰ੍ਹਾਂ। ਫਿਰ ਤੀਜੇ ਹੋਲ 'ਚੋਂ ਲੂਪ ਬਣਾਉਣੀ ਇਸ ਤਰ੍ਹਾਂ, ਫਿਰ ਦੋ ਕੁੰਡੇ ਸਿੱਧੇ, ਇੱਥੋਂ ਫਿਰ
ਹਨਾ।
ਇਸ ਤਰ੍ਹਾਂ ਤੀਜੇ ਹੋਲ 'ਚੋਂ ਫਿਰ ਲੂਪ ਬਣਾਉਣਾ। ਇਸ ਤਰ੍ਹਾਂ ਤੀਜੇ ਹੋਲ 'ਚੋਂ ਲੂਪ ਬਣਾਉਣਾ। ਫਿਰ ਤੀਜਾ ਹੋਲ ਲੱਭਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ, ਫਿਰ ਇਹਨਾਂ ਦੀ ਸੇਧ 'ਚ ਹੀ ਹੋਲ ਬਣਦਾ ਜਾਂਦਾ ਜਿਹੜਾ, ਉੱਥੇ ਆਪਾਂ ਲੂਪ ਲੈ ਲੈਂਦੇ ਹਾਂ। ਇਸ ਤਰ੍ਹਾਂ ਤੀਜੇ ਹੋਲ 'ਚੋਂ ਇਸ ਤਰ੍ਹਾਂ ਲੂਪ ਬਣਾਉਣੀ, ਦੋ ਕੁੰਡੇ ਸਿੱਧੇ, ਤੀਜੇ ਹੋਲ 'ਚੋਂ ਇੱਥੋਂ ਇੱਕ ਲੂਪ ਬਣਾਉਣਾ, ਦੋ ਕੁੰਡੇ ਸਿੱਧੇ, ਤੀਸਰੇ ਹੋਲ ਦੇ ਵਿੱਚ ਲੂਪ ਬਣਾਉਣੀ, ਦੋ ਕੁੰਡੇ ਸਿੱਧੇ, ਤੀਸਰੇ ਹੋਲ ਦੇ ਵਿੱਚ ਲੂਪ ਬਣਾਉਣੀ, ਦੋ ਕੁੰਡੇ ਸਿੱਧੇ, ਤੀਸਰੇ ਹੋਲ ਦੇ ਵਿੱਚ ਲੂਪ ਬਣਾਉਣੀ, ਦੋ ਕੁੰਡੇ ਫਿਰ ਸਿੱਧੇ। ਇਸ ਤਰ੍ਹਾਂ ਹੁਣ ਤੁਸੀਂ ਇੱਥੇ ਬੈਕ ਸਾਈਡ ਤੋਂ ਵੀ ਇਹਦੀ ਸਿਲਾਈ ਜਿਹੜੀ ਕਰ ਸਕਦੇ ਹੋ। ਦੋ ਕੁੰਡੇ ਪੁੱਠੇ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਸਿਲਾਈਆਂ ਸੇਮ ਜਾਣਗੀਆਂ ਚਾਰੇ। ਇਸ ਤਰ੍ਹਾਂ ਤੁਸੀਂ ਵੀ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਪਸੰਦ ਆਇਆ ਹੋਵੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ।